ਤਾਂ ਸ਼ਰੇਆਮ ਇੱਕ ਗੱਡੀ ਦੇ ਉੱਤੇ ਲਾਲ ਤੇ ਨੀਲੀ ਬੱਤੀ ਲਗਾ ਕੇ ਕੁਝ ਨੌਜਵਾਨ ਜਿਹੜੇ ਸਨ ਸੜਕਾਂ ਦੇ ਉੱਤੇ ਘੁੰਮ ਰਹੇ ਸਨ। ਜਦੋਂ ਪੁਲਿਸ ਵੱਲੋਂ ਆ ਚੀਜ਼ ਵੇਖੀ ਜਾਂਦੀ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਜੀ ਹਾਂ, ਅ, ਪਹਿਲਾਂ ਤਾਂ ਮੋਹਾਲੀ ਪੁਲਿਸ ਵੱਲੋਂ ਇਹਨਾਂ ਨੌਜਵਾਨਾਂ ਨੂੰ ਰੋਕਿਆ ਜਾਂਦਾ ਹੈ, ਉਸ ਤੋਂ ਬਾਅਦ ਪਰਮਿਸ਼ਨ ਮੰਗੀ ਜਾਂਦੀ ਹੈ ਕਿ ਤੁਹਾਡੇ ਕੋਲ ਲਾਲ ਬੱਤੀ ਤੇ ਨੀਲੀ ਬੱਤੀ ਦੀ ਪਰਮਿਸ਼ਨ ਹੈਗੀ ਹੈ। ਉਸ ਤੋਂ ਬਾਅਦ ਮੁੰਡੇ ਕਹਿੰਦੇ ਨੇ ਕਿ ਅ, ਸਾ- ਉਹਨਾਂ ਕੋਲ ਪਰਮਿਸ਼ਨ ਨਹੀਂ ਹੈ, ਪਰ ਉਹ ਇੱਕ ਮਸ਼ਹੂਰ ਸਿੰਗਰ ਤੇ ਐਕਟਰ ਦਾ ਨਾਮ ਲੈ ਕੇ ਕਹਿੰਦੇ ਨੇ ਕਿ ਇਹ ਉਹਨਾਂ ਦੇ ਕਾਫਲੇ ਦੀ ਗੱਡੀ ਹੈ। ਉਸ ਤੋਂ ਬਾਅਦ ਜੋ ਪੰਜਾਬ ਪੁਲਿਸ ਹੁੰਦੀ ਹੈ, ਜੋ ਮੋਹਾਲੀ ਪੁਲਿਸ ਹੁੰਦੀ ਹੈ, ਉਹਨਾਂ ਵੱਲੋਂ ਇਸ ਗੱਡੀ ਦਾ ਤਗੜਾ ਚਲਾਨ ਕਰ ਦਿੱਤਾ ਜਾਂਦਾ ਹੈ। ਤੇ ਨਾਲ ਇਸ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ, ਇਸ ਤੋਂ ਪਹਿਲਾਂ ਵੀ ਇੱਕ ਕੇਸ ਸਾਹਮਣੇ ਆਇਆ ਸੀ ਜਿੱਥੇ ਕਿ ਮਨਕੀਰਤ ਔਲਖ ਦੀ ਗੱਡੀ ਦੇ ਉੱਤੇ ਕਾਲੀਆਂ ਫਿਲਮਾਂ ਲੱਗੀਆਂ ਹੋਈਆਂ ਸਨ, ਇਸ ਕਰਕੇ ਕਾਫੀ ਮੋਟਾ ਚਲਾਨ ਜੋ ਹੈ ਉਹਨਾਂ ਦਾ ਹੋ ਗਿਆ ਸੀ। ਤੇ ਇਹ ਸ਼ਾਇਦ ਕਿਤੇ ਨਾ ਕਿਤੇ ਆਹੀ ਸੋਚਦੇ ਨੇ ਕਿ ਅਸੀਂ ਮਸ਼ਹੂਰ ਆ, ਅਸੀਂ ਸਿੰਗਰ ਆ, ਅਸੀਂ ਐਕਟਰ ਆ, ਤਾਂ ਸਾਨੂੰ ਕੋਈ ਕਿਉਂ ਕਿਵੇਂ ਕਹਿ ਸਕਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਜੋ ਮੋਹਾਲੀ ਪੁਲਿਸ ਹੁੰਦੀ ਹੈ ਨੌਜਵਾਨਾਂ ਤੇ ਕਾਰਵਾਈ ਕਰਦੀ ਹੈ ਤੇ ਗੱਡੀ ਦਾ ਮੋਟਾ ਚਲਾਨ ਕਰ ਦਿੱਤਾ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਗੱਡੀ ਦਾ ਜੋ ਨੰਬਰ ਹੈ ਉਹ ਵੀ ਟੈਂਪਰੇਰੀ ਹੈ, ਬਿਲਕੁਲ ਬ੍ਰਾਂਡ ਨਿਊ ਗੱਡੀ ਹੈ ਜੋ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਪੁੱਛਿਆ ਜਾਂਦਾ ਹੈ ਕਿ ਮਸ਼ਹੂਰ ਸਿੰਗਰ ਤੇ ਐਕਟਰ ਕੌਣ ਹੈ, ਤਾਂ ਨਾਮ ਦੱਸਣ ਤੋਂ ਬਾਅਦ ਉਹ ਕਹਿੰਦੇ ਨੇ ਕਿ ਨਾਮ ਨੂੰ ਪਬਲਿਕ ਨਾ ਕੀਤਾ ਜਾਵੇ, ਜਨਤਕ ਨਾ ਦਿੱਤਾ ਜਾਵੇ। ਉਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਮੋਹਾਲੀ ਪੁਲਿਸ ਜੋ ਹੈ ਮੋਟਾ ਤਗੜਾ ਚਲਾਨ ਇਸ ਗੱਡੀ ਦਾ ਨੌਜਵਾਨਾਂ ਨੂੰ ਫੜਾ ਦਿੰਦੀ ਹੈ।